ਕੁਦਰਤ ਆਪਣਾ ਭਿਆਨਕ ਰੂਪ ਦਿਖਾ ਰਹੀ ਹੈ ਤੇ punjab ਦੀ ਗੱਲ ਕਰੀਏ ਤਾਂ punjab ਦੇ ਕਈ ਪਿੰਡ ਇਸ ਵੇਲੇ ਹੜ੍ਹ ਦੀ ਚਪੇਟ ਦੇ ਵਿੱਚ ਹੈ ਤੇ ਵੱਡੀ ਤਬਾਹੀ ਜਿਹੜੀ ਮਚੀ ਹੋਈ ਹੈ। ਤੇ ਉੱਥੇ ਦੂਜੇ ਪਾਸੇ ਗੱਲ ਕਰੀਏ ਹਿਮਾਚਲ ਦੀ ਤੇ ਹਿਮਾਚਲ ਦੇ ਵਿੱਚ ਲਗਾਤਾਰ ਬੱਦਲ ਫਟਣ ਦੀਆਂ ਘਟਨਾਵਾਂ, ਲੈਂਡਸਲਾਈਡ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਸੀ ਤੇ ਕਈ ਦੁਕਾਨਾਂ ਤੱਕ, ਕਈ ਲੋਕਾਂ ਦੇ ਮਕਾਨ ਤੱਕ ਰੁੜ ਗਏ ਹੈ ਤੇ ਕਈ ਲੋਕ ਜਿਹੜੇ ਮਲਬੇ ਹੇਠਾਂ ਦਬੇ ਗਏ ਹੈ ਤੇ ਕਈ ਲੋਕਾਂ ਦੀ ਇਸ ਦੇ ਵਿੱਚ ਮੌਤ ਵੀ ਹੋ ਗਈ ਹੈ। ਤੇ ਉੱਥੋਂ ਹੀ ਮੰਦਭਾਗੀ ਖਬਰ ਜਿਹੜੀ ਆ ਉਹ ਸਾਹਮਣੇ ਆਈ ਹੈ, ਜਿਸ ਵਿੱਚ ਪੂਰਾ ਪਿੰਡ ਮਿੰਟਾਂ ਦੇ ਵਿੱਚ ਤਬਾਹ ਹੋ ਗਿਆ। ਦੇਖਦੇ ਹੀ ਦੇਖਦੇ ਇਹ ਪੂਰਾ ਪਿੰਡ ਜਿਹੜਾ ਤਬਾਹ ਹੋ ਗਿਆ, ਲੈਂਡਸਲਾਈਡ ਹੋਈ ਹੈ। ਲੈਂਡਸਲਾਈਡ ਦੇ ਨਾਲ ਪੂਰਾ ਪਿੰਡ ਜਿਹੜਾ ਇੱਕ ਵਸਿਆ ਹੋਇਆ ਪੂਰਾ ਪਿੰਡ ਸੀ, ਉਹ ਦੇਖਦੇ ਹੀ ਦੇਖਦੇ ਤਬਾਹ ਹੋ ਗਿਆ ਤੇ ਹਜ਼ਾਰ ਲੋਕਾਂ ਦੀ ਇਸ ਵਿੱਚ ਮੌਤ ਹੋ ਗਈ ਹੈ ਤੇ ਸਿਰਫ ਇੱਕ ਵਿਅਕਤੀ ਜੋ ਬਚਿਆ ਹੈ ਇਕੱਲਾ ਹੀ। ਉੱਥੇ ਹੀ ਇੱਥੇ ਦੇ ਪ੍ਰਸ਼ਾਸਨ ਦੇ ਵੱਲੋਂ ਅਪੀਲ ਕੀਤੀ ਗਈ ਹੈ ਕਿ ਮਹਿਲਾਵਾਂ ਦੇ ਬੱਚਿਆਂ ਦੀਆਂ ਜਿਹੜੀਆਂ ਲਾਸ਼ਾਂ ਨੇ ਉਹਨਾਂ ਨੂੰ ਕੱਢਣ ਦੇ ਵਿੱਚ ਉਹਨਾਂ ਦੀ ਮਦਦ ਜਿਹੜੀ ਹੈ ਉਹ ਕੀਤੀ ਜਾਵੇ। ਦੱਸਦੇ ਕਿ ਮੰਦਭਾਗੀ ਖਬਰ ਜਿਹੜੀ ਹੈ ਅਫਰੀਕੀ ਦੇਸ਼ ਸੁਡਾਨ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਲਗਾਤਾਰ ਮੀਂਹ ਪੈ ਰਿਹਾ ਸੀ। ਲਗਾਤਾਰ ਮੀਂਹ ਪੈਣ ਤੋਂ ਬਾਅਦ ਲੈਂਡਸਲਾਈਡ ਹੋਈ ਹੈ। ਲੈਂਡਸਲਾਈਡ ਤੋਂ ਬਾਅਦ ਪੂਰਾ ਪਿੰਡ ਜਿਹੜਾ ਦੇਖਦੇ ਦੇਖਦੇ ਤਬਾਹ ਹੋ ਗਿਆ, ਪੂਰਾ ਪਿੰਡ ਤਬਾਹ ਹੋ ਗਿਆ। ਇਸ ਦੇ ਵਿੱਚ ਹਜ਼ਾਰ ਲੋਕਾਂ ਦੀ ਮੌਤ ਹੋ ਗਈ ਹੈ ਤੇ ਸਿਰਫ ਇੱਕ ਵਿਅਕਤੀ ਜਿਸ ਦੀ ਜਾਨ ਬਚੀ ਹੈ। ਤੇ ਉੱਥੇ ਦੇ ਪ੍ਰਸ਼ਾਸਨ ਦੇ ਵੱਲੋਂ ਹੁਣ ਅਪੀਲ ਵੀ ਕੀਤੀ ਜਾ ਰਹੀ ਹੈ ਕਿ ਉਹਨਾਂ ਦੀ ਮਦਦ ਜਿਹੜੀ ਕੀਤੀ ਜਾਵੇ, ਕਿਉਂਕਿ ਮਹਿਲਾਵਾਂ ਦੀਆਂ, ਬੱਚਿਆਂ ਦੀਆਂ ਲਾਸ਼ਾਂ ਜਿਹੜੀਆਂ ਨੇ ਉਹਨਾਂ ਨੂੰ ਕੱਢਣ ਦੇ ਵਿੱਚ ਮਦਦ ਕੀਤੀ ਜਾਵੇ। ਇਸ ਤਰ੍ਹਾਂ ਦੀ ਅਪੀਲ ਜਿਹੜੀ ਉੱਥੇ ਦੀ ਕੀਤੀ ਗਈ ਹੈ ਪ੍ਰਸ਼ਾਸਨ ਦੇ ਵੱਲੋਂ। ਤੇ ਕਿੰਨੀ ਮੰਦਭਾਗੀ ਖਬਰ ਹੈ ਕਿ ਪੂਰਾ ਪਿੰਡ ਜਿਹੜਾ ਮਿੰਟਾਂ ਦੇ ਵਿੱਚ ਤਬਾਹ ਹੋ ਗਿਆ। ਦੱਸਦੇ ਨੇ ਕਿ ਪਹਿਲਾਂ ਹੀ ਸੁਡਾਨ ਜਿਹੜਾ ਯੁੱਧ ਦੇ ਸਮੇਂ ਦੇ ਵਿੱਚੋਂ ਨਿਕਲ ਰਿਹਾ, ਉੱਥੇ ਹੀ ਘਰੇਲੂ ਯੁੱਧ ਜਿਹੜਾ ਉੱਥੇ ਦੇ ਪਹਿਲਾਂ ਹੀ ਕਾਫੀ ਪਰੇਸ਼ਾਨ ਸੀ, ਤਾਂ ਉੱਥੇ ਹੀ ਹੁਣ ਜਿਹੜੀ ਲਗਾਤਾਰ ਬਾਰਿਸ਼ ਹੈ, ਕੁਦਰਤ ਦਾ ਕਹਿਰ ਜਿਹੜਾ ਦੇਖਣ ਨੂੰ ਮਿਲਿਆ, ਕਿਉਂਕਿ ਕੁਦਰਤ ਦਾ ਇਸ ਵੇਲੇ ਭਿਆਨਕ ਰੂਪ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ। ਕਈ ਥਾਵਾਂ ਦੇ ਵਿੱਚ ਲਗਾਤਾਰ ਮੀਂਹ ਪੈਣ ਦੇ ਨਾਲ ਕੁਦਰਤ ਦਾ ਕਹਿਰ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ ਤੇ ਕੁਦਰਤ ਆਪਣਾ ਭਿਆਨਕ ਰੂਪ ਜਿਹੜਾ ਇਸ ਵੇਲੇ ਦੁਨੀਆ ਨੂੰ ਦਿਖਾ ਰਿਹਾ, ਜਿੱਥੇ ਕਿ ਇਹ ਪੂਰਾ ਪਿੰਡ ਜਿਹੜਾ ਮਿੰਟਾਂ ਦੇ ਵਿੱਚ ਤਬਾਹ ਹੋ ਗਿਆ। ਲੈਂਡਸਲਾਈਡ ਹੋਈ ਹੈ, ਲੈਂਡਸਲਾਈਡ ਤੋਂ ਬਾਅਦ ਪੂਰਾ ਪਿੰਡ ਤਬਾਹ ਹੋ ਗਿਆ, ਹਜ਼ਾਰ ਲੋਕਾਂ ਦੀ ਇਸ ਦੇ ਵਿੱਚ ਮੌਤ ਹੋ ਗਈ ਆ। ਇਹ ਮੰਦਭਾਗੀ ਖਬਰ ਅਫਰੀਕੀ ਦੇਸ਼ ਸੁਡਾਨ ਤੋਂ ਸਾਹਮਣੇ ਆਈ ਹੈ, ਜਿੱਥੇ ਦੇਖਦੇ ਦੇਖਦੇ ਪੂਰਾ ਪਿੰਡ ਜਿਹੜਾ ਤਬਾਹ ਹੋ ਗਿਆ ਲੈਂਡਸਲਾਈਡ ਦੇ ਕਾਰਨ ਤੇ ਸਿਰਫ ਇੱਕ ਵਿਅਕਤੀ ਦੇ ਇਸ ਦੇ ਵਿੱਚ ਜਾਨ ਬਚੀ ਹੈ। ਕੁਦਰਤ ਆਪਣਾ ਭਿਆਨਕ ਰੂਪ ਦਿਖਾ ਰਹੀ ਹੈ ਤੇ punjab ਦੀ ਗੱਲ ਕਰੀਏ ਤਾਂ punjab ਦੇ ਕਈ ਪਿੰਡ ਇਸ ਵੇਲੇ ਹੜ੍ਹ ਦੀ ਚਪੇਟ ਦੇ ਵਿੱਚ ਹੈ ਤੇ ਵੱਡੀ ਤਬਾਹੀ ਜਿਹੜੀ ਮਚੀ ਹੋਈ ਹੈ। ਤੇ ਉੱਥੇ ਦੂਜੇ ਪਾਸੇ ਗੱਲ ਕਰੀਏ ਹਿਮਾਚਲ ਦੀ ਤੇ ਹਿਮਾਚਲ ਦੇ ਵਿੱਚ ਲਗਾਤਾਰ ਬੱਦਲ ਫਟਣ ਦੀਆਂ ਘਟਨਾਵਾਂ, ਲੈਂਡਸਲਾਈਡ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਸੀ ਤੇ ਕਈ ਦੁਕਾਨਾਂ ਤੱਕ, ਕਈ ਲੋਕਾਂ ਦੇ ਮਕਾਨ ਤੱਕ ਰੁੜ ਗਏ ਤੇ ਕਈ ਲੋਕ ਜਿਹੜੇ ਮਲਬੇ ਹੇਠਾਂ ਦਬੇ ਗਏ ਆ ਤੇ ਕਈ ਲੋਕਾਂ ਦੀ ਇਸ ਦੇ ਵਿੱਚ ਮੌਤ ਵੀ ਹੋ ਗਈ ਹੈ। ਤੇ ਉੱਥੋਂ ਹੀ ਮੰਦਭਾਗੀ ਖਬਰ ਜਿਹੜੀ ਆ ਉਹ ਸਾਹਮਣੇ ਆਈ ਹੈ, ਜਿਸ ਵਿੱਚ ਪੂਰਾ ਪਿੰਡ ਮਿੰਟਾਂ ਦੇ ਵਿੱਚ ਤਬਾਹ ਹੋ ਗਿਆ। ਦੇਖਦੇ ਹੀ ਦੇਖਦੇ ਇਹ ਪੂਰਾ ਪਿੰਡ ਜਿਹੜਾ ਤਬਾਹ ਹੋ ਗਿਆ, ਲੈਂਡਸਲਾਈਡ ਹੋਈ ਹੈ। ਲੈਂਡਸਲਾਈਡ ਦੇ ਨਾਲ ਪੂਰਾ ਪਿੰਡ ਜਿਹੜਾ ਇੱਕ ਵਸਿਆ ਹੋਇਆ ਪੂਰਾ ਪਿੰਡ ਸੀ, ਉਹ ਦੇਖਦੇ ਦੇਖਦੇ ਤਬਾਹ ਹੋ ਗਿਆ ਤੇ ਹਜ਼ਾਰ ਲੋਕਾਂ ਦੀ ਇਸ ਵਿੱਚ ਮੌਤ ਹੋ ਗਈ ਹੈ ਤੇ ਸਿਰਫ ਇੱਕ ਵਿਅਕਤੀ ਜੋ ਬਚਿਆ ਹੈ ਇਕੱਲਾ ਹੀ। ਉੱਥੇ ਹੀ ਇੱਥੇ ਦੇ ਪ੍ਰਸ਼ਾਸਨ ਦੇ ਵੱਲੋਂ ਅਪੀਲ ਕੀਤੀ ਗਈ ਹੈ ਕਿ ਮਹਿਲਾਵਾਂ ਦੇ ਬੱਚਿਆਂ ਦੀਆਂ ਜਿਹੜੀਆਂ ਲਾਸ਼ਾਂ ਨੇ, ਉਹਨਾਂ ਨੂੰ ਕੱਢਣ ਦੇ ਵਿੱਚ ਉਹਨਾਂ ਦੀ ਮਦਦ ਜਿਹੜੀ ਹੈ ਉਹ ਕੀਤੀ ਜਾਵੇ। ਦੱਸਦੇ ਕਿ ਮੰਦਭਾਗੀ ਖਬਰ ਜਿਹੜੀ ਹੈ ਅਫਰੀਕੀ ਦੇਸ਼ ਸੁਡਾਨ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਲਗਾਤਾਰ ਮੀਂਹ ਪੈ ਰਿਹਾ ਸੀ। ਲਗਾਤਾਰ ਮੀਂਹ ਪੈਣ ਤੋਂ ਬਾਅਦ ਲੈਂਡਸਲਾਈਡ ਹੋਈ ਹੈ। ਲੈਂਡਸਲਾਈਡ ਤੋਂ ਬਾਅਦ ਪੂਰਾ ਪਿੰਡ ਜਿਹੜਾ ਦੇਖਦੇ ਦੇਖਦੇ ਤਬਾਹ ਹੋ ਗਿਆ, ਪੂਰਾ ਪਿੰਡ ਤਬਾਹ ਹੋ ਗਿਆ। ਇਸ ਦੇ ਵਿੱਚ ਹਜ਼ਾਰ ਲੋਕਾਂ ਦੀ ਮੌਤ ਹੋ ਗਈ ਹੈ ਤੇ ਸਿਰਫ ਇੱਕ ਵਿਅਕਤੀ ਜਿਸ ਦੀ ਜਾਨ ਬਚੀ ਹੈ। ਤੇ ਉੱਥੇ ਦੇ ਪ੍ਰਸ਼ਾਸਨ ਦੇ ਵੱਲੋਂ ਹੁਣ ਅਪੀਲ ਵੀ ਕੀਤੀ ਜਾ ਰਹੀ ਹੈ ਕਿ ਉਹਨਾਂ ਦੀ ਮਦਦ ਜਿਹੜੀ ਕੀਤੀ ਜਾਵੇ, ਕਿਉਂਕਿ ਮਹਿਲਾਵਾਂ ਦੀਆਂ, ਬੱਚਿਆਂ ਦੀਆਂ ਲਾਸ਼ਾਂ ਜਿਹੜੀਆਂ ਨੇ ਉਹਨਾਂ ਨੂੰ ਕੱਢਣ ਦੇ ਵਿੱਚ ਮਦਦ ਕੀਤੀ ਜਾਵੇ। ਇਸ ਤਰ੍ਹਾਂ ਦੀ ਅਪੀਲ ਜਿਹੜੀ ਉੱਥੇ ਦੀ ਕੀਤੀ ਗਈ ਹੈ ਪ੍ਰਸ਼ਾਸਨ ਦੇ ਵੱਲੋਂ। ਤੇ ਕਿੰਨੀ ਮੰਦਭਾਗੀ ਖਬਰ ਹੈ ਕਿ ਪੂਰਾ ਪਿੰਡ ਜਿਹੜਾ ਮਿੰਟਾਂ ਦੇ ਵਿੱਚ ਤਬਾਹ ਹੋ ਗਿਆ। ਦੱਸਦੇ ਨੇ ਕਿ ਪਹਿਲਾਂ ਹੀ ਸੁਡਾਨ ਜਿਹੜਾ ਯੁੱਧ ਦੇ ਸਮੇਂ ਦੇ ਵਿੱਚੋਂ ਨਿਕਲ ਰਿਹਾ, ਉੱਥੇ ਹੀ ਘਰੇਲੂ ਯੁੱਧ ਜਿਹੜਾ ਉੱਥੇ ਦੇ ਪਹਿਲਾਂ ਹੀ ਕਾਫੀ ਪਰੇਸ਼ਾਨ ਸੀ, ਤਾਂ ਉੱਥੇ ਹੀ ਹੁਣ ਜਿਹੜੀ ਲਗਾਤਾਰ ਬਾਰਿਸ਼ ਹੈ, ਕੁਦਰਤ ਦਾ ਕਹਿਰ ਜਿਹੜਾ ਦੇਖਣ ਨੂੰ ਮਿਲਿਆ, ਕਿਉਂਕਿ ਕੁਦਰਤ ਦਾ ਇਸ ਵੇਲੇ ਭਿਆਨਕ ਰੂਪ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ। ਕਈ ਥਾਵਾਂ ਦੇ ਵਿੱਚ ਲਗਾਤਾਰ ਮੀਂਹ ਪੈਣ ਦੇ ਨਾਲ ਕੁਦਰਤ ਦਾ ਕਹਿਰ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ ਤੇ ਕੁਦਰਤ ਆਪਣਾ ਭਿਆਨਕ ਰੂਪ ਜਿਹੜਾ ਇਸ ਵੇਲੇ ਦੁਨੀਆ ਨੂੰ ਦਿਖਾ ਰਿਹਾ, ਜਿੱਥੇ ਕਿ ਇਹ ਪੂਰਾ ਪਿੰਡ ਜਿਹੜਾ ਮਿੰਟਾਂ ਦੇ ਵਿੱਚ ਤਬਾਹ ਹੋ ਗਿਆ। ਲੈਂਡਸਲਾਈਡ ਹੋਈ ਹੈ, ਲੈਂਡਸਲਾਈਡ ਤੋਂ ਬਾਅਦ ਪੂਰਾ ਪਿੰਡ ਤਬਾਹ ਹੋ ਗਿਆ, ਹਜ਼ਾਰ ਲੋਕਾਂ ਦੀ ਇਸ ਦੇ ਵਿੱਚ ਮੌਤ ਹੋ ਗਈ ਆ। ਇਹ ਮੰਦਭਾਗੀ ਖਬਰ ਅਫਰੀਕੀ ਦੇਸ਼ ਸੁਡਾਨ ਤੋਂ ਸਾਹਮਣੇ ਆਈ ਹੈ, ਜਿੱਥੇ ਦੇਖਦੇ ਦੇਖਦੇ ਪੂਰਾ ਪਿੰਡ ਜਿਹੜਾ ਤਬਾਹ ਹੋ ਗਿਆ ਲੈਂਡਸਲਾਈਡ ਦੇ ਕਾਰਨ ਤੇ ਸਿਰਫ ਇੱਕ ਵਿਅਕਤੀ ਦੇ ਇਸ ਦੇ ਵਿੱਚ ਜਾਨ ਬਚੀ ਹੈ। ਕੁਦਰਤ ਆਪਣਾ ਭਿਆਨਕ ਰੂਪ ਦਿਖਾ ਰਹੀ ਹੈ। ਤੇ punjab ਦੀ ਗੱਲ ਕਰੀਏ ਤਾਂ punjab ਦੇ ਕਈ ਪਿੰਡ ਇਸ ਵੇਲੇ ਹੜ੍ਹ ਦੀ ਚਪੇਟ ਦੇ ਵਿੱਚ ਹੈ ਤੇ ਵੱਡੀ ਤਬਾਹੀ ਜਿਹੜੀ ਮਚੀ ਹੋਈ ਹੈ। ਤੇ ਉੱਥੇ ਦੂਜੇ ਪਾਸੇ ਗੱਲ ਕਰੀਏ ਹਿਮਾਚਲ ਦੀ, ਤੇ ਹਿਮਾਚਲ ਦੇ ਵਿੱਚ ਲਗਾਤਾਰ ਬੱਦਲ ਫਟਣ ਦੀਆਂ ਘਟਨਾਵਾਂ, ਲੈਂਡਸਲਾਈਡ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਸੀ ਤੇ ਕਈ ਦੁਕਾਨਾਂ ਤੱਕ, ਕਈ ਲੋਕਾਂ ਦੇ ਮਕਾਨ ਤੱਕ ਰੁੜ ਗਏ ਤੇ ਕਈ ਲੋਕ ਜਿਹੜੇ ਮਲਬੇ ਹੇਠਾਂ ਦਬੇ ਗਏ ਆ ਤੇ ਕਈ ਲੋਕਾਂ ਦੀ ਇਸ ਦੇ ਵਿੱਚ ਮੌਤ ਵੀ ਹੋ ਗਈ ਹੈ। ਤੇ ਉੱਥੋਂ ਹੀ ਮੰਦਭਾਗੀ ਖਬਰ ਜਿਹੜੀ ਆ ਉਹ ਸਾਹਮਣੇ ਆਈ ਹੈ, ਜਿਸ ਵਿੱਚ ਪੂਰਾ ਪਿੰਡ ਮਿੰਟਾਂ ਦੇ ਵਿੱਚ ਤਬਾਹ ਹੋ ਗਿਆ। ਦੇਖਦੇ ਹੀ ਦੇਖਦੇ ਇਹ ਪੂਰਾ ਪਿੰਡ ਜਿਹੜਾ ਤਬਾਹ ਹੋ ਗਿਆ, ਲੈਂਡਸਲਾਈਡ ਹੋਈ ਹੈ। ਲੈਂਡਸਲਾਈਡ ਦੇ ਨਾਲ ਪੂਰਾ ਪਿੰਡ ਜਿਹੜਾ ਇੱਕ ਵਸਿਆ ਹੋਇਆ ਪੂਰਾ ਪਿੰਡ ਸੀ, ਉਹ ਦੇਖਦੇ ਹੀ ਦੇਖਦੇ ਤਬਾਹ ਹੋ ਗਿਆ ਤੇ ਹਜ਼ਾਰ ਲੋਕਾਂ ਦੀ ਇਸ ਵਿੱਚ ਮੌਤ ਹੋ ਗਈ ਹੈ ਤੇ ਸਿਰਫ ਇੱਕ ਵਿਅਕਤੀ ਜੋ ਬਚਿਆ ਹੈ ਇਕੱਲਾ ਹੀ। ਉੱਥੇ ਹੀ ਇੱਥੇ ਦੇ ਪ੍ਰਸ਼ਾਸਨ ਦੇ ਵੱਲੋਂ ਅਪੀਲ ਕੀਤੀ ਗਈ ਹੈ ਕਿ ਮਹਿਲਾਵਾਂ ਦੇ ਬੱਚਿਆਂ ਦੀਆਂ ਜਿਹੜੀਆਂ ਲਾਸ਼ਾਂ ਨੇ ਉਹਨਾਂ ਨੂੰ ਕੱਢਣ ਦੇ ਵਿੱਚ ਉਹਨਾਂ ਦੀ ਮਦਦ ਜਿਹੜੀ ਹੈ ਉਹ ਕੀਤੀ ਜਾਵੇ। ਦੱਸਦੇ ਕਿ ਮੰਦਭਾਗੀ ਖਬਰ ਜਿਹੜੀ ਹੈ ਅਫਰੀਕੀ ਦੇਸ਼ ਸੁਡਾਨ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਲਗਾਤਾਰ ਮੀਂਹ ਪੈ ਰਿਹਾ ਸੀ। ਲਗਾਤਾਰ ਮੀਂਹ ਪੈਣ ਤੋਂ ਬਾਅਦ ਲੈਂਡਸਲਾਈਡ ਹੋਈ ਹੈ। ਲੈਂਡਸਲਾਈਡ ਤੋਂ ਬਾਅਦ ਪੂਰਾ ਪਿੰਡ ਜਿਹੜਾ ਦੇਖਦੇ ਦੇਖਦੇ ਤਬਾਹ ਹੋ ਗਿਆ, ਪੂਰਾ ਪਿੰਡ ਤਬਾਹ ਹੋ ਗਿਆ। ਇਸ ਦੇ ਵਿੱਚ ਹਜ਼ਾਰ ਲੋਕਾਂ ਦੀ ਮੌਤ ਹੋ ਗਈ ਹੈ ਤੇ ਸਿਰਫ ਇੱਕ ਵਿਅਕਤੀ ਜਿਸ ਦੀ ਜਾਨ ਬਚੀ ਹੈ। ਤੇ ਉੱਥੇ ਦੇ ਪ੍ਰਸ਼ਾਸਨ ਦੇ ਵੱਲੋਂ ਹੁਣ ਅਪੀਲ ਵੀ ਕੀਤੀ ਜਾ ਰਹੀ ਹੈ ਕਿ ਉਹਨਾਂ ਦੀ ਮਦਦ ਜਿਹੜੀ ਕੀਤੀ ਜਾਵੇ, ਕਿਉਂਕਿ ਮਹਿਲਾਵਾਂ ਦੀਆਂ, ਬੱਚਿਆਂ ਦੀਆਂ ਲਾਸ਼ਾਂ ਜਿਹੜੀਆਂ ਨੇ ਉਹਨਾਂ ਨੂੰ ਕੱਢਣ ਦੇ ਵਿੱਚ ਮਦਦ ਕੀਤੀ ਜਾਵੇ। ਇਸ ਤਰ੍ਹਾਂ ਦੀ ਅਪੀਲ ਜਿਹੜੀ ਉੱਥੇ ਦੀ ਕੀਤੀ ਗਈ ਹੈ ਪ੍ਰਸ਼ਾਸਨ ਦੇ ਵੱਲੋਂ। ਤੇ ਕਿੰਨੀ ਮੰਦਭਾਗੀ ਖਬਰ ਹੈ ਕਿ ਪੂਰਾ ਪਿੰਡ ਜਿਹੜਾ ਮਿੰਟਾਂ ਦੇ ਵਿੱਚ ਤਬਾਹ ਹੋ ਗਿਆ। ਦੱਸਦੇ ਨੇ ਕਿ ਪਹਿਲਾਂ ਹੀ ਸੁਡਾਨ ਜਿਹੜਾ ਯੁੱਧ ਦੇ ਸਮੇਂ ਦੇ ਵਿੱਚੋਂ ਨਿਕਲ ਰਿਹਾ, ਉੱਥੇ ਹੀ ਘਰੇਲੂ ਯੁੱਧ ਜਿਹੜਾ ਉੱਥੇ ਦੇ ਪਹਿਲਾਂ ਹੀ ਕਾਫੀ ਪਰੇਸ਼ਾਨ ਸੀ, ਤਾਂ ਉੱਥੇ ਹੀ ਹੁਣ ਜਿਹੜੀ ਲਗਾਤਾਰ ਬਾਰਿਸ਼ ਹੈ, ਕੁਦਰਤ ਦਾ ਕਹਿਰ ਜਿਹੜਾ ਦੇਖਣ ਨੂੰ ਮਿਲਿਆ, ਕਿਉਂਕਿ ਕੁਦਰਤ ਦਾ ਇਸ ਵੇਲੇ ਭਿਆਨਕ ਰੂਪ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ। ਕਈ ਥਾਵਾਂ ਦੇ ਵਿੱਚ ਲਗਾਤਾਰ ਮੀਂਹ ਪੈਣ ਦੇ ਨਾਲ ਕੁਦਰਤ ਦਾ ਕਹਿਰ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ ਤੇ ਕੁਦਰਤ ਆਪਣਾ ਭਿਆਨਕ ਰੂਪ ਜਿਹੜਾ ਇਸ ਵੇਲੇ ਦੁਨੀਆ ਨੂੰ ਦਿਖਾ ਰਿਹਾ, ਜਿੱਥੇ ਕਿ ਇਹ ਪੂਰਾ ਪਿੰਡ ਜਿਹੜਾ ਮਿੰਟਾਂ ਦੇ ਵਿੱਚ ਤਬਾਹ ਹੋ ਗਿਆ। ਲੈਂਡਸਲਾਈਡ ਹੋਈ ਹੈ, ਲੈਂਡਸਲਾਈਡ ਤੋਂ ਬਾਅਦ ਪੂਰਾ ਪਿੰਡ ਤਬਾਹ ਹੋ ਗਿਆ, ਹਜ਼ਾਰ ਲੋਕਾਂ ਦੀ ਇਸ ਦੇ ਵਿੱਚ ਮੌਤ ਹੋ ਗਈ ਆ। ਇਹ ਮੰਦਭਾਗੀ ਖਬਰ ਅਫਰੀਕੀ ਦੇਸ਼ ਸੁਡਾਨ ਤੋਂ ਸਾਹਮਣੇ ਆਈ ਹੈ, ਜਿੱਥੇ ਦੇਖਦੇ ਦੇਖਦੇ ਪੂਰਾ ਪਿੰਡ ਜਿਹੜਾ ਤਬਾਹ ਹੋ ਗਿਆ ਲੈਂਡਸਲਾਈਡ ਦੇ ਕਾਰਨ ਤੇ ਸਿਰਫ ਇੱਕ ਵਿਅਕਤੀ ਦੇ ਇਸ ਦੇ ਵਿੱਚ ਜਾਨ ਬਚੀ ਹੈ। ਕੁਦਰਤ ਆਪਣਾ ਭਿਆਨਕ ਰੂਪ ਦਿਖਾ ਰਹੀ ਹੈ। ਤੇ punjab ਦੀ ਗੱਲ ਕਰੀਏ ਤਾਂ punjab ਦੇ ਕਈ ਪਿੰਡ ਇਸ ਵੇਲੇ ਹੜ੍ਹ ਦੀ ਚਪੇਟ ਦੇ ਵਿੱਚ ਹੈ ਤੇ ਵੱਡੀ ਤਬਾਹੀ ਜਿਹੜੀ ਮਚੀ ਹੋਈ ਹੈ। ਤੇ ਉੱਥੇ ਦੂਜੇ ਪਾਸੇ ਗੱਲ ਕਰੀਏ ਹਿਮਾਚਲ ਦੀ, ਤੇ ਹਿਮਾਚਲ ਦੇ ਵਿੱਚ ਲਗਾਤਾਰ ਬੱਦਲ ਫਟਣ ਦੀਆਂ ਘਟਨਾਵਾਂ, ਲੈਂਡਸਲਾਈਡ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਸੀ ਤੇ ਕਈ ਦੁਕਾਨਾਂ ਤੱਕ, ਕਈ ਲੋਕਾਂ ਦੇ ਮਕਾਨ ਤੱਕ ਰੁੜ ਗਏ ਤੇ ਕਈ ਲੋਕ ਜਿਹੜੇ ਮਲਬੇ ਹੇਠਾਂ ਦਬੇ ਗਏ ਆ ਤੇ ਕਈ ਲੋਕਾਂ ਦੀ ਇਸ ਦੇ ਵਿੱਚ ਮੌਤ ਵੀ ਹੋ ਗਈ ਹੈ। ਤੇ ਉੱਥੋਂ ਹੀ ਮੰਦਭਾਗੀ ਖਬਰ ਜਿਹੜੀ ਆ ਉਹ ਸਾਹਮਣੇ ਆਈ ਹੈ, ਜਿਸ ਵਿੱਚ ਪੂਰਾ ਪਿੰਡ ਮਿੰਟਾਂ ਦੇ ਵਿੱਚ ਤਬਾਹ ਹੋ ਗਿਆ। ਦੇਖਦੇ ਹੀ ਦੇਖਦੇ ਇਹ ਪੂਰਾ ਪਿੰਡ ਜਿਹੜਾ ਤਬਾਹ ਹੋ ਗਿਆ, ਲੈਂਡਸਲਾਈਡ ਹੋਈ ਹੈ। ਲੈਂਡਸਲਾਈਡ ਦੇ ਨਾਲ ਪੂਰਾ ਪਿੰਡ ਜਿਹੜਾ ਇੱਕ ਵਸਿਆ ਹੋਇਆ ਪੂਰਾ ਪਿੰਡ ਸੀ, ਉਹ ਦੇਖਦੇ ਹੀ ਦੇਖਦੇ ਤਬਾਹ ਹੋ ਗਿਆ ਤੇ ਹਜ਼ਾਰ ਲੋਕਾਂ ਦੀ ਇਸ ਦੇ ਵਿੱਚ ਮੌਤ ਹੋ ਗਈ ਹੈ ਤੇ ਸਿਰਫ ਇੱਕ ਵਿਅਕਤੀ ਜੋ ਬਚਿਆ ਹੈ ਇਕੱਲਾ ਹੀ। ਉੱਥੇ ਹੀ ਇੱਥੇ ਦੇ ਪ੍ਰਸ਼ਾਸਨ ਦੇ ਵੱਲੋਂ ਅਪੀਲ ਕੀਤੀ ਗਈ ਹੈ ਕਿ ਮਹਿਲਾਵਾਂ ਦੇ ਬੱਚਿਆਂ ਦੀਆਂ ਜਿਹੜੀਆਂ ਲਾਸ਼ਾਂ ਨੇ ਉਹਨਾਂ ਨੂੰ ਕੱਢਣ ਦੇ ਵਿੱਚ ਉਹਨਾਂ ਦੀ ਮਦਦ ਜਿਹੜੀ ਹੈ ਉਹ ਕੀਤੀ ਜਾਵੇ। ਦੱਸਦੇ ਕਿ ਮੰਦਭਾਗੀ ਖਬਰ ਜਿਹੜੀ ਹੈ ਅਫਰੀਕੀ ਦੇਸ਼ ਸੁਡਾਨ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਲਗਾਤਾਰ ਮੀਂਹ ਪੈ ਰਿਹਾ ਸੀ। ਲਗਾਤਾਰ ਮੀਂਹ ਪੈਣ ਤੋਂ ਬਾਅਦ ਲੈਂਡਸਲਾਈਡ ਹੋਈ ਹੈ। ਲੈਂਡਸਲਾਈਡ ਤੋਂ ਬਾਅਦ ਪੂਰਾ ਪਿੰਡ ਜਿਹੜਾ ਦੇਖਦੇ ਦੇਖਦੇ ਤਬਾਹ ਹੋ ਗਿਆ, ਪੂਰਾ ਪਿੰਡ ਤਬਾਹ ਹੋ ਗਿਆ। ਇਸ ਦੇ ਵਿੱਚ ਹਜ਼ਾਰ ਲੋਕਾਂ ਦੀ ਮੌਤ ਹੋ ਗਈ ਹੈ ਤੇ ਸਿਰਫ ਇੱਕ ਵਿਅਕਤੀ ਜਿਸ ਦੀ ਜਾਨ ਬਚੀ ਹੈ। ਤੇ ਉੱਥੇ ਦੇ ਪ੍ਰਸ਼ਾਸਨ ਦੇ ਵੱਲੋਂ ਹੁਣ ਅਪੀਲ ਵੀ ਕੀਤੀ ਜਾ ਰਹੀ ਹੈ ਕਿ ਉਹਨਾਂ ਦੀ ਮਦਦ ਜਿਹੜੀ ਕੀਤੀ ਜਾਵੇ, ਕਿਉਂਕਿ ਮਹਿਲਾਵਾਂ ਦੀਆਂ, ਬੱਚਿਆਂ ਦੀਆਂ ਲਾਸ਼ਾਂ ਜਿਹੜੀਆਂ ਨੇ ਉਹਨਾਂ ਨੂੰ ਕੱਢਣ ਦੇ ਵਿੱਚ ਮਦਦ ਕੀਤੀ ਜਾਵੇ। ਇਸ ਤਰ੍ਹਾਂ ਦੀ ਅਪੀਲ ਜਿਹੜੀ ਉੱਥੇ ਦੀ ਕੀਤੀ ਗਈ ਹੈ ਪ੍ਰਸ਼ਾਸਨ ਦੇ ਵੱਲੋਂ। ਤੇ ਕਿੰਨੀ ਮੰਦਭਾਗੀ ਖਬਰ ਹੈ ਕਿ ਪੂਰਾ ਪਿੰਡ ਜਿਹੜਾ ਮਿੰਟਾਂ ਦੇ ਵਿੱਚ ਤਬਾਹ ਹੋ ਗਿਆ। ਦੱਸਦੇ ਨੇ ਕਿ ਪਹਿਲਾਂ ਹੀ ਸੁਡਾਨ ਜਿਹੜਾ ਯੁੱਧ ਦੇ ਸਮੇਂ ਦੇ ਵਿੱਚੋਂ ਨਿਕਲ ਰਿਹਾ, ਉੱਥੇ ਹੀ ਘਰੇਲੂ ਯੁੱਧ ਜਿਹੜਾ ਉੱਥੇ ਦੇ।
ਹੀ ਕਾਫੀ ਪਰੇਸ਼ਾਨ ਸੀ, ਤਾਂ ਉੱਥੇ ਹੀ ਹੁਣ ਜਿਹੜੀ ਲਗਾਤਾਰ ਬਾਰਿਸ਼ ਹੈ, ਕੁਦਰਤ ਦਾ ਕਹਿਰ ਜਿਹੜਾ ਦੇਖਣ ਨੂੰ ਮਿਲਿਆ, ਕਿਉਂਕਿ ਕੁਦਰਤ ਦਾ ਇਸ ਵੇਲੇ ਭਿਆਨਕ ਰੂਪ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ। ਕਈ ਥਾਵਾਂ ਦੇ ਵਿੱਚ ਲਗਾਤਾਰ ਮੀਂਹ ਪੈਣ ਦੇ ਨਾਲ ਕੁਦਰਤ ਦਾ ਕਹਿਰ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ ਤੇ ਕੁਦਰਤ ਆਪਣਾ ਭਿਆਨਕ ਰੂਪ ਜਿਹੜਾ ਇਸ ਵੇਲੇ ਦੁਨੀਆ ਨੂੰ ਦਿਖਾ ਰਿਹਾ, ਜਿੱਥੇ ਕਿ ਇਹ ਪੂਰਾ ਪਿੰਡ ਜਿਹੜਾ ਮਿੰਟਾਂ ਦੇ ਵਿੱਚ ਤਬਾਹ ਹੋ ਗਿਆ। ਲੈਂਡਸਲਾਈਡ ਹੋਈ ਆ, ਲੈਂਡਸਲਾਈਡ ਤੋਂ ਬਾਅਦ ਪੂਰਾ ਪਿੰਡ ਤਬਾਹ ਹੋ ਗਿਆ, ਹਜ਼ਾਰ ਲੋਕਾਂ ਦੀ ਇਸ ਦੇ ਵਿੱਚ ਮੌਤ ਹੋ ਗਈ ਆ। ਇਹ ਮੰਦਭਾਗੀ ਖਬਰ ਅਫਰੀਕੀ ਦੇਸ਼ ਸੁਡਾਨ ਤੋਂ ਸਾਹਮਣੇ ਆਈ ਹੈ, ਜਿੱਥੇ ਦੇਖਦੇ ਦੇਖਦੇ ਪੂਰਾ ਪਿੰਡ ਜਿਹੜਾ ਤਬਾਹ ਹੋ ਗਿਆ ਲੈਂਡਸਲਾਈਡ ਦੇ ਕਾਰਨ ਤੇ ਸਿਰਫ ਇੱਕ ਵਿਅਕਤੀ ਦੀ ਇਸ ਦੇ ਵਿੱਚ ਜਾਨ ਬਚੀ ਹੈ।